ਪਹਿਲਾਂ ਨਾਲੋਂ ਜ਼ਿਆਦਾ ਉਹ ਤਾਂ ਹੋਈ ਮੋਟੀ ਏ, ਪਹਿਲਾਂ ਨਾਲੋਂ ਜ਼ਿਆਦਾ ਉਹ ਤਾਂ ਹੋਈ ਮੋਟੀ ਏ। ਬਣੀ ਫਿਰਦੀ ਸੀ ਦੁੱਧ ਧੋਤੀ ਜਿਹੜੀ ਨਿਕਲੀ ਉਹ ਖੋਟੀ ਏ। ਬਣੀ ਫਿਰਦੀ ਸੀ ਦੁੱਧ ਧੋਤੀ ਜਿਹੜੀ ਨਿਕਲੀ ਉਹ ਖੋਟੀ ਏ। ਪਹਿਲਾਂ ਨਾਲੋਂ ਜ਼ਿਆਦਾ ਉਹ ਤਾਂ ਹੋਈ ਮੋਟੀ ਏ, ਬਣੀ ਫਿਰਦੀ ਸੀ ਦੁੱਧ ਧੋਤੀ ਜਿਹੜੀ ਨਿਕਲੀ ਉਹ ਖੋਟੀ ਏ। ਤਾਂ ਹੀ ਤਾਂ ਉਹ, ਤਾਂ ਹੀ ਤਾਂ ਉਹ ਹੁਣ, ਤਾਂ ਹੀ ਤਾਂ ਉਹ ਹੁਣ ਰਹਿ ਗਈ ਕੁਆਰੀ ਐ। ਤਾਂ ਹੀ ਤਾਂ ਉਹ ਹੁਣ ਰਹਿ ਗਈ ਕੁਆਰੀ ਐ। ਕੁਝ ਗਲਤੀ ਨੈਣ ਜੋਤੀ ਦੀ ਤੇਰੀ ਨਾ ਸਾਰੀ ਐ। ਕੁਝ ਗਲਤੀ ਨੈਣ ਜੋਤੀ ਦੀ ਤੇਰੀ ਨਾ ਸਾਰੀ ਐ। ਡੋਲੀ ਚੜ੍ਹ ਗਈਆਂ, ਡੋਲੀ ਚੜ੍ਹ ਗਈਆਂ ਕਈ ਨੇ ਸਹੇਲੀਆਂ। ਡੋਲੀ ਚੜ੍ਹ ਗਈਆਂ ਕਈ ਨੇ ਸਹੇਲੀਆਂ, ਕਰਨ ਕੰਮ ਕਈ ਰਹਿਣ ਵੇਲੀਆਂ, ਕਰਨ ਕੰਮ ਕਈ ਰਹਿਣ ਵੇਲੀਆਂ। ਫਾਇਦਾ ਕੀ ਹੋਇਆ, ਫਾਇਦਾ ਕੀ ਹੋਇਆ ਆਈਲੈਟਸ ਕੀਤੇ ਦਾ, ਆਈਲੈਟਸ ਕੀਤੇ ਦਾ। ਬੁਰਾ ਹਾਲ ਕੀ ਕੀਤਾ ਉਸ, ਬੁਰਾ ਹਾਲ ਕੀ ਕੀਤਾ ਉਸ ਸੰਗਰੂਰ ਵਾਲੇ ਜੀਤੇ ਦਾ, ਸੰਗਰੂਰ ਵਾਲੇ ਜੀਤੇ ਦਾ। ਭੁੱਲ ਨਹੀਂ ਮੈਂ ਸਕਦਾ, ਭੁੱਲ ਨਹੀਂ ਮੈਂ ਸਕਦਾ ਜੋ ਹੋਈਆਂ ਨਾਲ ਤੇਰੇ ਬੇਇਨਸਾਫੀਆਂ। ਭੁੱਲ ਨਹੀਂ ਮੈਂ ਸਕਦਾ, ਭੁੱਲ ਨਹੀਂ ਮੈਂ ਸਕਦਾ ਜੋ ਹੋਈਆਂ ਨਾਲ ਤੇਰੇ ਬੇਇਨਸਾਫੀਆਂ। ਕਿਸੇ ਵੀ ਨਾ ਕਰਨਾ ਮਾਫ ਉਸ ਨੂੰ, ਕਿਸੇ ਵੀ ਨਾ ਕਰਨਾ ਮਾਫ ਉਸ ਨੂੰ। ਮੰਗੀ ਜਾਵੇ ਭਾਵੇਂ ਦਰ ਦਰ ਜਾ ਕੇ ਮਾਫੀਆਂ, ਮੰਗੀ ਜਾਵੇ ਭਾਵੇਂ ਦਰ ਦਰ ਜਾ ਕੇ ਮਾਫੀਆਂ। ਕਰੂ ਸੰਗਰੂਰ ਵੀ, ਕਰੂ ਸੰਗਰੂਰ ਵੀ ਮਨਜ਼ੂਰ ਦਾਤਾ, ਕਰੂ ਸੰਗਰੂਰ ਵੀ ਮਨਜ਼ੂਰ ਦਾਤਾ। ਤੇਰੀਆਂ ਕੀਤੀਆਂ ਅਰਦਾਸਾਂ ਨੂੰ, ਤੇਰੀਆਂ ਕੀਤੀਆਂ ਅਰਦਾਸਾਂ ਨੂੰ, ਤੇਰੀਆਂ ਕੀਤੀਆਂ ਅਰਦਾਸਾਂ ਨੂੰ।
Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕੇ ਤਾਂ ਮੇਰੇ ਨਾਲੋਂ ਬਹੁਤ ਜ਼ਿਆਦਾ ਵਧੀਆ ਗਾਓ, ਨੈੱਟ 'ਤੇ ਵੀਡੀਓ ਪਾਓ। ਧੰਨਵਾਦੀ ਹੋਵਾਂਗਾ।